ਚੋਣ ਰੈਲੀ ਦੌਰਾਨ Sukhbir Singh Badal ਨੇ ਪੰਜਾਬੀਆਂ ਨੂੰ ਕੀਤੀ ਅਪੀਲ।
ਬੇਨਤੀ ਹੈ, ਆਪਣੀ ਪਾਰਟੀ ਨੂੰ ਵੀ ਬਚਾ ਲਓ, ਪੰਜਾਬ ਵੀ ਬਚਾ ਲਓ, ਕਿਉਂਕਿ ਆਪਣਾ ਘਰ ਆਪਾਂ ਕਿਤੇ ਇੱਥੋਂ ਜਾ ਨਹੀਂ ਸਕਦੇ।
ਕਿਹਾ, ਮੁਲੱਕਣ ਕਰਨ ਕਿ ਆਖਿਰ ਕੌਣ ਹੈ ਅੰਮ੍ਰਿਤਪਾਲ।
ਭਾਈ ਸਾਹਿਬ ਦੱਸਿਓ ਹੈ ਕਿੱਥੋਂ, ਉਹ ਆਇਆ ਇੱਕਦਮ ਕਿਵੇਂ ਇੱਥੇ?
ਆਪਣੇ ਆਪ ਨੂੰ ਛੁਡਵਾਉਣ ਲਈ ਲੜ ਰਿਹਾ ਅੰਮ੍ਰਿਤਪਾਲ ਚੋਣ।
ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ। ਆਪਾਂ ਗੁਰੂ ਮਹਾਰਾਜ ਦਾ ਢਾਲ ਬਣ ਕੇ ਅੱਗੇ ਹੋ ਕੇ ਉਹਨਾਂ ਨੂੰ ਬਚਾਉਣ ਤੇ ਰੱਖਦੇ, ਕੋਈ ਹਮਲਾ ਨਾ ਕਰੇ। ਇੱਥੇ ਉਹਨਾਂ ਨੂੰ ਅੱਗੇ ਲਾ ਕੇ ਪਿੱਛੇ।
ਇਹ ਤਾਂ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਕਿ ਚੋਣਾਂ ਦੇ ਦੌਰ ਦੇ ਵਿੱਚ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਚੋਣ ਪ੍ਰਚਾਰ ਕੀਤੇ ਜਾ ਰਹੇ ਨੇ। ਪਰ ਜੇ ਇੱਥੇ ਗੱਲ ਕਰ ਲਈਏ ਵਿਰੋਧੀ ਪਾਰਟੀਆਂ ਦੀ, ਤਾਂ ਵਿਰੋਧੀ ਪਾਰਟੀਆਂ ਦੇ ਉੱਤੇ ਨਿਸ਼ਾਨੇ ਸਾਧਣ ਤੇ ਕੋਈ ਵੀ ਪਾਰਟੀ ਕਸਰ ਨਹੀਂ ਛੱਡਦੀ, ਬਲਕਿ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਕਿਸੇ ਵੀ ਤਰੀਕੇ ਨਾਲ ਨਿਸ਼ਾਨੇ ਸਾਧਣ ਦਾ, ਤਾਂ ਫਿਰ ਇੱਕ ਦੂਸਰੇ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਹੋਏ ਇਹ ਵਿਰੋਧੀ ਪਾਰਟੀਆਂ ਇੱਕ ਦੂਸਰੇ ਤੇ ਤੰਜ ਕੱਸਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਫਿਰ ਸੁਖਬੀਰ ਬਾਦਲ ਕਿਵੇਂ ਚੁੱਪ ਰਹਿ ਜਾਣ, ਕਿਉਂਕਿ ਉਹਨਾਂ ਨੂੰ ਤਾਂ ਮੌਕਾ ਮਿਲਣਾ ਚਾਹੀਦਾ ਬੋਲਣ ਦੇ ਲਈ। ਅਸੀਂ ਇਕੱਲੇ ਚਲੋ ਉਹਨਾਂ ਦੀ ਗੱਲ ਨਹੀਂ ਕਰਦੇ, ਵਿਰੋਧੀ ਪਾਰਟੀਆਂ ਦੇ ਵਿੱਚ ਕੋਈ ਵੀ ਹੋਵੇ, ਹਰ ਇੱਕ ਨੂੰ ਮੌਕਾ ਮਿਲੇ ਤਾਂ ਉਹ ਇੱਕੋ ਮਿੰਟ ਦੇ ਵਿੱਚ ਪਾਰਟੀ ਦੇ ਉੱਤੇ ਹੱਲਾ ਬੋਲ ਦਿੰਦੇ ਨੇ। ਜੀ ਹਾਂ, ਦੱਸਦੇ ਕਿ ਬੁੱਧਵਾਰ ਨੂੰ ਚੋਣ ਰੈਲੀ ਦੌਰਾਨ Sukhbir Singh Badal ਨੇ ਪੰਜਾਬੀਆਂ ਨੂੰ ਪਹਿਲਾਂ ਅਪੀਲ ਕੀਤੀ ਕਿ ਉਹ ਉਸ ਸਾਜ਼ਿਸ਼ ਨੂੰ ਸਮਝਣ ਜਿਸ ਤਹਿਤ ਭਾਈ amritpal singh ਨੂੰ Khadoor sahib ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਮੁਲੱਕਣ ਕਰਨ ਕਿ ਆਖਿਰ ਅੰਮ੍ਰਿਤਪਾਲ ਹੈ ਕੌਣ। ਹੋਰ ਕੀ ਕੁਝ ਕਹਿੰਦੇ ਨੇ ਸੁਖਬੀਰ ਬਾਦਲ, ਪਹਿਲਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸੋ ਜਿਹੜੀ ਮੈਂ ਭਾਈ ਅੰਮ੍ਰਿਤਪਾਲ ਬਾਰੇ ਸਵਾਲ ਪੁੱਛਿਆ, ਤੁਸੀਂ ਵੀ ਪਿੰਡ 'ਚ ਆਹ ਸਵਾਲ ਪੁੱਛੋ, ਜਿਹੜਾ ਤੁਹਾਨੂੰ ਪੁੱਛਣਾ ਹੈ ਉਹਨੂੰ ਇੰਨਾ ਪੁੱਛ ਲਿਓ ਕਿ ਭਾਈ ਸਾਹਿਬ ਦੱਸਿਓ ਹੈ ਕਿੱਥੋਂ, ਉਹ ਆਇਆ ਇੱਕਦਮ ਕਿਵੇਂ ਇੱਥੇ? ਹੈਂ, ਜਿਹੜਾ ਬੰਦਾ ਇਹੋ ਜਿਹੀ ਗੱਲ ਕਰਦਾ ਹੋਇਆ ਉਹਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਪੁਲਿਸ। ਤੇ ਇੱਕ ਜਿਹੜੀ ਵੱਡੀ ਗੱਲ ਮੈਨੂੰ ਮਾੜੀ ਲੱਗੀ, ਇੱਕ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ। ਆਪਾਂ ਗੁਰੂ ਮਹਾਰਾਜ ਦਾ ਢਾਲ ਬਣ ਕੇ ਅੱਗੇ ਹੋ ਕੇ ਉਹਨਾਂ ਨੂੰ ਬਚਾਉਣ ਤੇ ਰੱਖਦੇ, ਕੋਈ ਹਮਲਾ ਨਾ ਕਰੇ। ਇੱਥੇ ਉਹਨਾਂ ਨੂੰ ਅੱਗੇ ਲਾ ਕੇ ਪਿੱਛੇ। ਯਾਰ ਇੰਨੀਆਂ ਚੀਜ਼ਾਂ ਤੁਹਾਡੇ ਕੋਲੋਂ ਦੀ ਟੱਪੀਆਂ, ਅੱਖਾਂ ਤੋਂ ਨਿਕਲੀਆਂ। ਆਪਾਂ ਜਜ਼ਬਾਤੀ ਇੱਕਦਮ ਹੋ ਜਾਂਦੇ ਆ ਤੇ ਨੁਕਸਾਨ ਆਪਣਾ ਹੀ ਕਰਾ ਦਿੰਦੇ ਆ। ਇਸ ਕਰਕੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਹੈ, ਆਪਣੀ ਪਾਰਟੀ ਨੂੰ ਵੀ ਬਚਾ ਲਓ, ਪੰਜਾਬ ਵੀ ਬਚਾ ਲਓ, ਕਿਉਂਕਿ ਆਪਣਾ ਘਰ ਆਪਾਂ ਕਿਤੇ ਇੱਥੋਂ ਜਾ ਨਹੀਂ ਸਕਦੇ ਕਿਤੇ। ਜੇ ਤੁਸੀਂ ਸੋਚਦੇ ਕਿ ਇੱਥੇ ਕੋਈ ਹੋਰ ਕਿਤੇ ਚਲੇ ਜਾਵਾਂਗੇ, ਕਿਸੇ ਕਿਤੇ ਨਹੀਂ ਜਾ ਸਕਦੇ। ਇੱਥੇ ਰਹਿਣਾ, ਇੱਥੇ ਹੀ ਤਗੜੇ ਹੋਣਾ। ਆਹ ਖਾਲਸਾ ਕੌਮ ਦਾ ਘਰ ਹੈ। ਇਸ ਘਰ ਵਿੱਚ ਆਪਾਂ ਤਗੜੇ ਤਾਂ ਰਵਾਂਗੇ ਜੇ ਤੁਹਾਡੀ ਪਾਰਟੀ akali dal ਤਗੜੀ ਹੋਊਗੀ।
ਉਹਨਾਂ ਨੇ ਦਾਅਵਾ ਕੀਤਾ ਕਿ ਅੰਮ੍ਰਿਤਪਾਲ ਸਿਰਫ ਆਪਣੇ ਆਪ ਨੂੰ ਛੁਡਵਾਉਣ ਦੇ ਲਈ ਚੋਣ ਲੜ ਰਿਹਾ, ਨਾ ਹੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਬੰਦੀ ਸਿੰਘਾਂ ਦੇ ਸਾਰੇ ਪਰਿਵਾਰ ਦੇ ਨਾਲ akali dal ਅਜੇ ਵੀ ਨਾਲ ਖੜਾ ਆ। ਤਾਂ ਹੁਣ ਇੱਥੇ ਵੱਡੀ ਗੱਲ ਤਾਂ ਇਹ ਹੈ ਕਿ ਇੱਕ ਦੂਸਰੇ ਦੇ ਉੱਤੇ ਪਾਰਟੀਆਂ ਤੰਜ ਤਾਂ ਕੱਸ ਰਹੀਆਂ ਨੇ, ਪਰ ਬੋਲਣ ਲੱਗੇ ਇੱਕ ਮਿੰਟ ਲਈ ਵੀ ਨਹੀਂ ਸੋਚਦੀਆਂ। ਦੂਸਰੀ ਗੱਲ ਜੇ ਗੱਲ ਕਰ ਲਈਏ ਅੰਮ੍ਰਿਤਪਾਲ ਦੀ, ਆਜ਼ਾਦ ਦੇ ਤੌਰ ਤੇ ਉਹ ਚੋਣ ਲੜ ਰਹੇ ਨੇ, ਜਿੱਥੇ ਕਿ ਕਾਫੀ ਜ਼ਿਆਦਾ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੀ ਖੜੇ ਨਜ਼ਰ ਆਉਂਦੇ ਨੇ। ਕਿਉਂਕਿ ਜੇਕਰ ਸੋਸ਼ਲ ਮੀਡੀਆ ਦੇਖਿਆ ਜਾਵੇ, ਸੋਸ਼ਲ ਮੀਡੀਆ ਤੇ ਆਏ ਦਿਨ ਦੇਖਣ ਨੂੰ ਇਹੀ ਮਿਲਦਾ ਕਿ ਲੋਕ ਕਹਿੰਦੇ ਨੇ ਕਿ ਅਸੀਂ ਅੰਮ੍ਰਿਤਪਾਲ ਨੂੰ ਅੱਗੇ ਲੈ ਕੇ ਆਵਾਂਗੇ, ਜੋ ਕਿ ਨਸ਼ਾ ਖਤਮ ਕਰਨ ਦੀ ਗੱਲ ਕਰਦਾ, ਜੋ ਲੋਕਾਂ ਦੇ ਨਾਲ ਖੜਨ ਦੀ ਗੱਲ ਕਰਦਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ। ਪਰ ਜੇ ਪਿਛਲੇ ਕੁਝ ਸਮੇਂ ਦੀ ਗੱਲ ਕਰ ਲਈਏ, ਚਾਹੇ ਅਸੀਂ ਸੱਤਰ ਪਚੱਤਰ ਸਾਲਾਂ ਦੀ ਗੱਲ ਕਰ ਲਈਏ, ਚਾਹੇ ਅਸੀਂ ਪੰਜਾਹ ਸਾਲਾਂ ਦੀ ਗੱਲ ਕਰ ਲਈਏ, ਉਦੋਂ ਕਿਉਂ ਨਹੀਂ ਕਿਸੇ ਵੀ ਪਾਰਟੀ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਸੋਚਿਆ? ਪਰ ਜਦੋਂ ਅੰਮ੍ਰਿਤਪਾਲ ਇਸ ਬਾਰੇ ਗੱਲਬਾਤ ਕਰਦਾ ਆ ਤਾਂ ਹੁਣ ਅੰਮ੍ਰਿਤਪਾਲ ਦੇ ਉੱਤੇ ਹੀ ਤੰਜ ਕੱਸੇ ਜਾ ਰਹੇ ਨੇ। ਖੈਰ, ਅਸੀਂ ਕਿਸੇ ਵੀ ਪਾਰਟੀ ਦੇ ਹੱਕ ਦੇ ਵਿੱਚ ਨਹੀਂ ਆ, ਕਿਉਂਕਿ ਇੱਥੇ ਸਭ ਦਾ ਆਪਦਾ ਆਪਦਾ ਮੁਕਾਬਲਾ ਤੇ ਸਾਰੇ ਆਪਣੇ ਦਮ ਦੇ ਉੱਤੇ ਚੋਣ ਲੜ ਰਹੇ ਨੇ। ਵੱਡੀ ਗੱਲ ਤਾਂ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਤਦਾ ਕੌਣ ਆ ਤੇ ਤਾਜ ਕਿਹਦੇ ਸਿਰ ਤੇ ਸੱਜਦਾ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਤੁਸੀਂ ਕਿਹੜੀ ਪਾਰਟੀ ਨੂੰ ਚਾਹੁੰਦੇ ਹੋ, ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। ਚੋਣਾਂ ਦੇ ਦੌਰ ਦੇ ਵਿੱਚ ਚੋਣ ਰੈਲੀਆਂ ਦਾ ਦੌਰ ਲਗਾਤਾਰ ਜਾਰੀ ਹੈ, ਜਿੱਥੇ ਕਿ ਬੁੱਧਵਾਰ ਨੂੰ ਚੋਣ ਰੈਲੀ ਦੌਰਾਨ Sukhbir Singh Badal ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਉਹ ਸਾਜ਼ਿਸ਼ ਨੂੰ ਸਮਝਣ ਦੇ ਵਿੱਚ ਕਿ ਉਹ ਸਾਜ਼ਿਸ਼ ਨੂੰ ਸਮਝਣ ਜਿਸ ਤਹਿਤ ਭਾਈ amritpal singh ਨੂੰ Khadoor sahib ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਮੁਲੱਕਣ ਕਰਨ ਕਿ ਆਖਿਰ ਅੰਮ੍ਰਿਤਪਾਲ ਹੈ ਕੌਣ, ਅਤੇ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਭਾਈ amritpal singh ਤੇ ਚੱਕੇ ਨੇ। ਦੱਸਦੇ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਨੇ ਪਹਿਲਾਂ ਇਹ ਸਟੈਂਡ ਲਿਆ ਸੀ ਕਿ ਉਹ ਰਾਜਨੀਤੀ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਤੇ ਉਹ ਸਿਰਫ ਅੰਮ੍ਰਿਤ ਪ੍ਰਚਾਰ ਹੀ ਕਰਨਾ ਚਾਹੁੰਦੇ ਨੇ ਤੇ ਨਸ਼ਿਆਂ ਖਿਲਾਫ ਲੜਾਈ ਲੜਨਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਅਕਾਲੀ ਆਗੂਆਂ ਨੇ ਆਪ ਗ੍ਰਿਫਤਾਰੀਆਂ ਦਿੱਤੀਆਂ ਤੇ ਕਦੇ ਵੀ ਆਪਣਾ ਸਰੂਪ ਨਹੀਂ ਬਦਲਿਆ ਤੇ ਛੁਪ ਕੇ ਨਹੀਂ ਰਹੇ, ਜਦੋਂ ਕਿ amritpal singh ਫੜੇ ਜਾਣ ਦੇ ਡਰ ਤੋਂ ਲੁਕਦਾ ਰਿਹਾ। ਦੱਸਦੇ ਕਿ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਅੰਮ੍ਰਿਤਪਾਲ ਸਿਰਫ ਆਪਣੇ ਆਪ ਨੂੰ ਛੁਡਵਾਉਣ ਦੇ ਲਈ ਇਸ ਚੋਣ ਮੈਦਾਨ ਦੇ ਵਿੱਚ ਉਤਰਿਆ, ਨਾ ਹੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਬੰਦੀ ਸਿੰਘਾਂ ਦੇ ਸਾਰੇ ਪਰਿਵਾਰ akali dal ਦੇ ਨਾਲ ਨੇ। ਤੇ ਦੂਸਰੀ ਗੱਲ ਜੇਕਰ ਗੱਲ ਕਰ ਲਈਏ ਤਾਂ amritpal singh ਦੀ ਸਪੋਰਟ ਦੇ ਵਿੱਚ ਵੀ ਬਹੁਤ ਸਾਰੇ ਲੋਕ ਖੜੇ ਦਿਖਾਈ ਦਿੰਦੇ ਨੇ। ਤਾਂ ਇੱਥੇ ਲੋਕਾਂ ਤੋਂ ਵੀ ਜਦੋਂ ਲੋਕ ਰਾਏ ਪੁੱਛੀ ਜਾਂਦੀ ਹੈ ਤਾਂ ਉਹਨਾਂ ਦੇ ਹਲਕੇ ਦੇ ਵਿੱਚ ਲੋਕ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਸੀਂ ਅੰਮ੍ਰਿਤਪਾਲ ਨੂੰ ਅੱਗੇ ਲੈ ਕੇ ਆਵਾਂਗੇ। ਬਾਕੀ ਇਹ ਤਾਂ ਤੁਹਾਨੂੰ ਦੱਸ ਦਈਏ ਕਿ ਵਿਰੋਧੀ ਪਾਰਟੀਆਂ ਇੱਕ ਦੂਸਰੇ ਤੇ ਤੰਜ ਕੱਸ ਰਹੀਆਂ ਨੇ।